ਮੇਰੇ ਵਾਂਗ ਤੁਹਾਨੂੰ ਵੀ ਉਹਨਾਂ ਭਿਖਾਰੀਆਂ ਦੀ ਦੌਲਤ ਦਾ ਅੰਦਾਜ਼ਾ ਵੀ ਨਹੀਂ ਹੋਵੇਗਾ ਜਿਨ੍ਹਾਂ ਨੂੰ ਅਸੀਂ ਤਰਸ ਖਾ ਕੇ ਪੈਸੇ ਦਿੰਦੇ ਹਾਂ। ਦਰਅਸਲ ਪਾਕਿਸਤਾਨ ਦੇ ਇੱਕ ਭਿਖਾਰੀ ਨੇ ਜਦੋਂ ਡੇਢ ਕਰੋੜ ਰੁਪਏ ਖਰਚ ਕਰਕੇ ਲੋਕਾਂ ਨੂੰ ਸ਼ਾਹੀ ਦਾਵਤ ਦਿੱਤੀ ਤਾਂ ਹੈਰਾਨੀ ਨਾਲ ਲੋਕਾਂ ਦੀਆਂ ਅੱਖਾਂ ਖੁੱਲੀਆਂ ਰਹਿ ਗਈਆਂ। ਮੀਡੀਆ ਰਿਪੋਰਟਾਂ ਅਨੁਸਾਰ ਇੱਥੋਂ ਦੇ ਗੁਜਰਾਂਵਾਲਾ ਦੇ ਵਿੱਚ ਰਹਿਣ ਵਾਲੇ ਇੱਕ ਭਿਖਾਰੀ ਦੇ ਪਰਿਵਾਰ ਨੇ ਇੱਕ ਸ਼ਾਨਦਾਰ ਦਾਵਤ ਦਾ ਆਯੋਜਨ ਕੀਤਾ ਸੀ, ਜਿਸ ਵਿੱਚ ਪੂਰੇ ਪੰਜਾਬ ਤੋਂ ਹਜ਼ਾਰਾਂ ਲੋਕਾਂ ਨੇ ਸ਼ਿਰਕਤ ਕੀਤੀ ਸੀ। ਭਿਖਾਰੀਆਂ ਨੇ ਆਲੀਸ਼ਾਨ ਦਾਵਤ ਖਵਾਈ। ਇਸ ਸਮੇਂ ਗੁਜਰਾਂਵਾਲਾ ਦੇ ਇੱਕ ਭਿਖਾਰੀ ਪਰਿਵਾਰ ਦਾ ਇਹ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ ਹੈ, ਜਿਸ ਦੇ ਵਿੱਚ ਵੀਹ ਹਜ਼ਾਰ ਲੋਕਾਂ ਲਈ ਇੱਕ ਸ਼ਾਨਦਾਰ ਦਾਵਤ ਦਾ ਆਯੋਜਨ ਕੀਤਾ ਗਿਆ ਸੀ। ਦੱਸ ਦਈਏ ਕਿ ਮਹਿਮਾਨਾਂ ਨੂੰ ਸਮਾਗਮ ਵਾਲੀ ਥਾਂ ਤੱਕ ਲਿਜਾਣ ਦੇ ਲਈ ਕਰੀਬ ਦੋ ਹਜ਼ਾਰ ਵਾਹਨਾਂ ਦਾ ਵੀ ਪ੍ਰਬੰਧ ਕੀਤਾ ਗਿਆ। ਤੁਹਾਨੂੰ ਇਹ ਵੀ ਜਾਣ ਕੇ ਹੈਰਾਨੀ ਹੋਵੇਗੀ ਕਿ ਭਿਖਾਰੀ ਪਰਿਵਾਰ ਨੇ ਇਸ ਤੇ ਲਗਭਗ ਇੱਕ ਦਸ਼ਮਲਵ ਪੰਜ ਕਰੋੜ ਪਾਕਿਸਤਾਨੀ ਰੁਪਏ ਯਾਨੀ ਭਾਰਤੀ ਕਰੰਸੀ ਦੇ ਵਿੱਚ ਲਗਭਗ ਅਠੱਤੀ ਲੱਖ ਰੁਪਏ ਖਰਚ ਕੀਤੇ। ਮੀਡੀਆ ਰਿਪੋਰਟਾਂ ਮੁਤਾਬਿਕ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਹ ਦਾਵਤ ਉਹਨਾਂ ਦੀ ਦਾਦੀ ਦੀ ਮੌਤ ਦੇ ਚਾਲੀਵੇਂ ਦਿਨ ਆਯੋਜਿਤ ਕੀਤੀ ਗਈ ਸੀ। ਮੇਰੇ ਵਾਂਗ ਤੁਹਾਨੂੰ ਵੀ ਉਹਨਾਂ ਭਿਖਾਰੀਆਂ ਦੀ ਦੌਲਤ ਦਾ ਅੰਦਾਜ਼ਾ ਵੀ ਨਹੀਂ ਹੋਵੇਗਾ ਜਿਨ੍ਹਾਂ ਨੂੰ ਅਸੀਂ ਤਰਸ ਖਾ ਕੇ ਪੈਸੇ ਦਿੰਦੇ ਹਾਂ। ਦਰਅਸਲ ਪਾਕਿਸਤਾਨ ਦੇ ਇੱਕ ਭਿਖਾਰੀ ਨੇ ਜਦੋਂ ਡੇਢ ਕਰੋੜ ਰੁਪਏ ਖਰਚ ਕਰਕੇ ਲੋਕਾਂ ਨੂੰ ਸ਼ਾਹੀ ਦਾਵਤ ਦਿੱਤੀ ਤਾਂ ਹੈਰਾਨੀ ਨਾਲ ਲੋਕਾਂ ਦੀਆਂ ਅੱਖਾਂ ਖੁੱਲੀਆਂ ਰਹਿ ਗਈਆਂ। ਮੀਡੀਆ ਰਿਪੋਰਟਾਂ ਅਨੁਸਾਰ ਇੱਥੋਂ ਦੇ ਗੁਜਰਾਂਵਾਲਾ ਦੇ ਵਿੱਚ ਰਹਿਣ ਵਾਲੇ ਇੱਕ ਭਿਖਾਰੀ ਦੇ ਪਰਿਵਾਰ ਨੇ ਇੱਕ ਸ਼ਾਨਦਾਰ ਦਾਵਤ ਦਾ ਆਯੋਜਨ ਕੀਤਾ ਸੀ, ਜਿਸ ਵਿੱਚ ਪੂਰੇ ਪੰਜਾਬ ਤੋਂ ਹਜ਼ਾਰਾਂ ਲੋਕਾਂ ਨੇ ਸ਼ਿਰਕਤ ਕੀਤੀ ਸੀ। ਭਿਖਾਰੀਆਂ ਨੇ ਆਲੀਸ਼ਾਨ ਦਾਵਤ ਖਵਾਈ। ਇਸ ਸਮੇਂ ਗੁਜਰਾਂਵਾਲਾ ਦੇ ਇੱਕ ਭਿਖਾਰੀ ਪਰਿਵਾਰ ਦਾ ਇਹ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ ਹੈ, ਜਿਸ ਦੇ ਵਿੱਚ ਵੀਹ ਹਜ਼ਾਰ ਲੋਕਾਂ ਲਈ ਇੱਕ ਸ਼ਾਨਦਾਰ ਦਾਵਤ ਦਾ ਆਯੋਜਨ ਕੀਤਾ ਗਿਆ ਸੀ। ਦੱਸ ਦਈਏ ਕਿ ਮਹਿਮਾਨਾਂ ਨੂੰ ਸਮਾਗਮ ਵਾਲੀ ਥਾਂ ਤੱਕ ਲਿਜਾਣ ਦੇ ਲਈ ਕਰੀਬ ਦੋ ਹਜ਼ਾਰ ਵਾਹਨਾਂ ਦਾ ਵੀ ਪ੍ਰਬੰਧ ਕੀਤਾ ਗਿਆ। ਤੁਹਾਨੂੰ ਇਹ ਵੀ ਜਾਣ ਕੇ ਹੈਰਾਨੀ ਹੋਵੇਗੀ ਕਿ ਭਿਖਾਰੀ ਪਰਿਵਾਰ ਨੇ ਇਸ ਤੇ ਲਗਭਗ ਇੱਕ ਦਸ਼ਮਲਵ ਪੰਜ ਕਰੋੜ ਪਾਕਿਸਤਾਨੀ ਰੁਪਏ ਯਾਨੀ ਭਾਰਤੀ ਕਰੰਸੀ ਦੇ ਵਿੱਚ ਲਗਭਗ ਅਠੱਤੀ ਲੱਖ ਰੁਪਏ ਖਰਚ ਕੀਤੇ। ਮੀਡੀਆ ਰਿਪੋਰਟਾਂ ਮੁਤਾਬਿਕ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਹ ਦਾਵਤ ਉਹਨਾਂ ਦੀ ਦਾਦੀ ਦੀ ਮੌਤ ਦੇ ਚਾਲੀਵੇਂ ਦਿਨ ਆਯੋਜਿਤ ਕੀਤੀ ਗਈ ਸੀ। ਮੇਰੇ ਵਾਂਗ ਤੁਹਾਨੂੰ ਵੀ ਉਹਨਾਂ ਭਿਖਾਰੀਆਂ ਦੀ ਦੌਲਤ ਦਾ ਅੰਦਾਜ਼ਾ ਵੀ ਨਹੀਂ ਹੋਵੇਗਾ ਜਿਨ੍ਹਾਂ ਨੂੰ ਅਸੀਂ ਤਰਸ ਖਾ ਕੇ ਪੈਸੇ ਦਿੰਦੇ ਹਾਂ। ਦਰਅਸਲ ਪਾਕਿਸਤਾਨ ਦੇ ਇੱਕ ਭਿਖਾਰੀ ਨੇ ਜਦੋਂ ਡੇਢ ਕਰੋੜ ਰੁਪਏ ਖਰਚ ਕਰਕੇ ਲੋਕਾਂ ਨੂੰ ਸ਼ਾਹੀ ਦਾਵਤ ਦਿੱਤੀ ਤਾਂ ਹੈਰਾਨੀ ਨਾਲ ਲੋਕਾਂ ਦੀਆਂ ਅੱਖਾਂ ਖੁੱਲੀਆਂ ਰਹਿ ਗਈਆਂ। ਮੀਡੀਆ ਰਿਪੋਰਟਾਂ ਅਨੁਸਾਰ ਇੱਥੋਂ ਦੇ ਗੁਜਰਾਂਵਾਲਾ ਦੇ ਵਿੱਚ ਰਹਿਣ ਵਾਲੇ ਇੱਕ ਭਿਖਾਰੀ ਦੇ ਪਰਿਵਾਰ ਨੇ ਇੱਕ ਸ਼ਾਨਦਾਰ ਦਾਵਤ ਦਾ ਆਯੋਜਨ ਕੀਤਾ ਸੀ, ਜਿਸ ਵਿੱਚ ਪੂਰੇ ਪੰਜਾਬ ਤੋਂ ਹਜ਼ਾਰਾਂ ਲੋਕਾਂ ਨੇ ਸ਼ਿਰਕਤ ਕੀਤੀ ਸੀ। ਭਿਖਾਰੀਆਂ ਨੇ ਆਲੀਸ਼ਾਨ ਦਾਵਤ ਖਵਾਈ। ਇਸ ਸਮੇਂ ਗੁਜਰਾਂਵਾਲਾ ਦੇ ਇੱਕ ਭਿਖਾਰੀ ਪਰਿਵਾਰ ਦਾ ਇਹ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ ਹੈ, ਜਿਸ ਦੇ ਵਿੱਚ ਵੀਹ ਹਜ਼ਾਰ ਲੋਕਾਂ ਲਈ ਇੱਕ ਸ਼ਾਨਦਾਰ ਦਾਵਤ ਦਾ ਆਯੋਜਨ ਕੀਤਾ ਗਿਆ ਸੀ। ਦੱਸ ਦਈਏ ਕਿ ਮਹਿਮਾਨਾਂ ਨੂੰ ਸਮਾਗਮ ਵਾਲੀ ਥਾਂ ਤੱਕ ਲਿਜਾਣ ਦੇ ਲਈ ਕਰੀਬ ਦੋ ਹਜ਼ਾਰ ਵਾਹਨਾਂ ਦਾ ਵੀ ਪ੍ਰਬੰਧ ਕੀਤਾ ਗਿਆ। ਤੁਹਾਨੂੰ ਇਹ ਵੀ ਜਾਣ ਕੇ ਹੈਰਾਨੀ ਹੋਵੇਗੀ ਕਿ ਭਿਖਾਰੀ ਪਰਿਵਾਰ ਨੇ ਇਸ ਤੇ ਲਗਭਗ ਇੱਕ ਦਸ਼ਮਲਵ ਪੰਜ ਕਰੋੜ ਪਾਕਿਸਤਾਨੀ ਰੁਪਏ, ਯਾਨੀ ਭਾਰਤੀ ਕਰੰਸੀ ਦੇ ਵਿੱਚ ਲਗਭਗ ਅਠੱਤੀ ਲੱਖ ਰੁਪਏ ਖਰਚ ਕੀਤੇ। ਮੀਡੀਆ ਰਿਪੋਰਟਾਂ ਮੁਤਾਬਿਕ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਹ ਦਾਵਤ ਉਹਨਾਂ ਦੀ ਦਾਦੀ ਦੀ ਮੌਤ ਦੇ ਚਾਲੀਵੇਂ ਦਿਨ ਆਯੋਜਿਤ ਕੀਤੀ ਗਈ ਸੀ।